ਪਾਜੇ ਕੇ ਹਟਾਈ ਹਾਨੀਆਂ ਜੱਟ ਪਾਣੀ ਦੀ ਵਾਰੀ ਦੇ ਪਿੱਛੇ ਲੜ ਪਏ। ਇਹ ਉਪਰੋਕਤ ਗੀਤ ਦੀਆਂ ਸਤਰਾਂ ਥਾਣਾ ਗੁਰਾਇਆ ਅਦੀਨ ਪੈਂਦੇ ਪਿੰਡ ਸੂਰਜਾ ਚਚੋਸ ਸਮੇਂ ਸੱਚ ਹੋ ਗਈਆਂ ਜਦੋਂ ਦੋ ਤੇਰਾ ਖੇਤ ਵਿੱਚ ਪੈਂਦੇ ਗੰਦੇ ਪਾਣੀ ਨੂੰ ਲੈ ਕੇ ਆਹਮੋ ਸਾਹਮਣੇ ਹੋ ਗਈਆ ਅਤੇ ਮਾਮਲਾ ਕੁਟਮਾਰ ਤੱਕ ਜਾ ਪਹੁੰਚਿਆ। ਇਸ ਸੰਬੰਧੀ ਗਲਬਾਤ ਦੌਰਾਨ ਪਹਿਲੀ ਤੇ ਰਵਿੰਦਰ ਸਿੰਘ ਪੁੱਤਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਅਸੀਂ ਰੋਜ਼ਾਨਾ ਦੀ ਤਰ੍ਹਾਂ ਖੂ ਤੋਂ ਪੱਠੇ ਲੈਣ ਜਾ ਰਹੇ ਸੀ ਅਤੇ ਅਸੀਂ ਦੇਖਿਆ ਕਿ ਖੇਤ ਵਿੱਚ ਗੰਦਾ ਪਾਣੀ ਪੈ ਰਿਹਾ ਹੈ। ਉਨਾ ਕਿਹਾ ਕਿ ਜਦੋਂ ਅਸੀਂ ਗੰਦਾ ਪਾਣੀ ਬੰਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਹਰਜਿੰਦਰ ਅਤੇ ਜੀਤੀ ਦੇ ਪਰਿਵਾਰ ਵੱਲੋਂ ਮੇਰੇ ਪਿਤਾ ਤੇ ਹਮਲਾ ਕਰ ਦਿੱਤਾ ਗਿਆ। ਰਵਿੰਦਰ ਨੇ ਕਿਹਾ ਕਿ ਜਦੋਂ ਉਸਨੇ ਮੌਕੇ ਤੇ ਪਹੁੰਚ ਕੇ ਛਡਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮੇਰੇ ਉੱਪਰ ਵੀ ਹਮਲਾ ਕਰ ਦਿੱਤਾ। ਦੂਜੇ ਪਾਸੇ ਜਦੋਂ ਦੂਸਰੀ ਪਿੰਡ ਸਰਪੰਚ ਹਰਜਿੰਦਰ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਮੰਨਿਆ ਕਿ ਖੇਤ ਵਿੱਚ ਗੰਦਾ ਪਾਣੀ ਪੈ ਰਿਹਾ ਸੀ। ਪਰ ਜਦੋਂ ਉਹ ਗੰਦਾ ਪਾਣੀ ਬੰਦ ਕਰਨ ਆਏ ਤਾਂ ਉਹਨਾਂ ਨੇ ਜ਼ੋਰ-ਜ਼ੋਰ ਨਾਲ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਹਰਜਿੰਦਰ ਨੇ ਕਿਹਾ ਕਿ ਜਦੋਂ ਉਸ ਨੂੰ ਉਹ ਸਮਝਾਉਣ ਗਏ ਤਾਂ ਉਹਨਾਂ ਦੀ ਮੌਕੇ ਤੇ ਲੜਾਈ ਹੋ ਗਈ ਸੀ ਪਰ ਕਿਸੇ ਦੇਵੀ ਕੋਈ ਸਾਥ ਨਹੀਂ ਲੱਗੀ ਗੁਰਾਇਆ ਤੋਂ ਆੜਦੀ ਹਾਂਜੀ ਸਰ ਕੀ ਨਾਮ ਹੈ ਤੁਹਾਡਾ ਕਿਹੜਾ ਪਿੰਡ ਹੈ ਤੇ ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ ਮੇਰਾ ਨਾਮ ਰਵਿੰਦਰ ਸਿੰਘ ਸਨੋ ਸੁਬਿੰਦਰ ਸਿੰਘ ਪਿੰਡ ਸੂਰਜਾ ਸਾਡੇ ਜੀ ਖੱਤੇ ਦੇ ਵਿੱਚ ਗੰਦਾ ਪਾਣੀ ਹਰਜਿੰਦਰੂਣੀ ਉਹਨ ਦੇ ਪੈਸੇ ਕਿ ਅਸੀਂ ਉਹ ਈ ਤਰ੍ਹਾਂ ਮੇਰੇ ਡੈਡੀ ਜਿੱਦਾ ਪੱਠੇ ਲੈਣੇ ਜਾਂਦੇ ਪਏ ਤੇ ਜਾਂਦੇ ਉਹਨੂੰ ਦੇਖਿਆ ਸਾਡੇ ਖੇਤ ਦੇ ਵਿੱਚ ਗੰਦਾ ਪਾਣੀ ਪੈ ਰਿਹਾ ਹੋਇਆ ਜੋ ਕਿ ਜਿੰਦਰ ਪਾ ਰਿਹਾ ਆ ਤੇ ਉਹਦਾ ਭਰਾ ਜੀਤੀ ਤੇ ਉਹਦਾ ਮੁੰਡਾ ਤੇ ਰੋਜ਼ ਤਾਂ ਮੇਰੇ ਡੈਡੀ ਉਹ ਉਹ ਪਾਣੀ ਬੰਦ ਕਰਨ ਲੱਗੇ ਤੇ ਉਹਨਾਂ ਲੋ ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ ਤੇ ਮੇਰੇ ਡੈਡੀ ਨਾਲ ਕੁੱਟਮਾਰ ਕਰਨ ਲੱਗ ਪਏ ਉਧਰੋਂ ਬਾਅਦ ਵਿੱਚ ਮੈਂ ਪਿੱਛੋਂ ਗਿਆ ਤੇ ਮੈਂ ਉਹਨਾਂ ਨੂੰ ਛਡਾਉਂਦੀ ਕੋਸ਼ਿਸ਼ ਕੀਤੀ ਤੇ ਮੇਰੇ ਤੇ ਵੀ ਉਹਨੇ ਪਿੱਛੋਂ ਪਤਾ ਨਹੀਂ ਕਦ ਨਾਲ ਹਮਲਾ ਕੀਤਾ ਕਾਹਨ ਨਾਮ ਮੇਰੇ ਨਾਲ ਮੇਰੇ ਐਕਟਮਾਰੀ ਕੀ ਮਾਰਿਆ ਤੇ ਉਹ ਉਹਦੇ ਮੁੰਡੇ ਨੇ ਜੀਤੇ ਤੇ ਹਰਿੰਦਰ ਹੁਣੀ ਤੇ ਬਾਅਦ ਵਿੱਚ ਮੈਨੂੰ ਨਹੀਂ ਪਤਾ ਲੱਗਾ ਜੀ ਮੈਨੂੰ ਕਿਦਾਂ ਲੈ ਗਏ ਕਿਦਾਂ ਨਹੀਂ ਯਾਨੀ ਕਿ ਮੇਦਨਾ ਨੂੰ ਢੋਈ ਤੇ ਵੀ ਸਿਰ ਤੇ ਜਿਆਦਾ ਉਹ ਨਹੀਂ ਯਾਨੀ ਕਿ ਮਾਰੀਆਂ ਮੈਨੂੰ ਜਦੋਂ ਮੈਂ ਸ਼ੁਰੂ ਕੋਈ ਚੀਜ਼ੀ ਪੁੱਟੇ ਵਗੈਰਾ ਵੀ ਆਈ ਹੈ ਹਾਂਜੀ ਉਹ ਵੀ ਹੈਗੀ ਹੈ ਜੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਸੀ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਹਾਂਜੀ ਸਰਪੰਚ ਸਾਹਿਬ ਇੱਕ ਲੜਾਈ ਝਗੜਾ ਹੋਇਆ ਆ ਪਿੰਡ ਸੂਰਜਾ ਦੇ ਵਿੱਚ ਤੇ ਸੁਖਵਿੰਦਰ ਸਿੰਘ ਬੇਟਾ ਉਹਨਾਂ ਦਾ ਰਵਿੰਦਰ ਸਿੰਘ ਤੇ ਸੱਟ ਚੋਟ ਲੱਗੀ ਆ ਤੇ ਉਹਨਾਂ ਨੇ ਤੁਹਾਡੇ ਤੇ ਦੋਸ਼ ਲਗਾਇਆ ਕਿ ਤੁਸੀਂ ਉਹਨਾਂ ਤੇ ਹਮਲਾ ਕੀਤਾ ਹੈ ਜੀ ਹਾਂਜੀ ਮੈਂ ਪਿੰਡ ਸੂਜਾ ਤੋਂ ਹਰਜਿੰਦਰ ਕੁਮਾਰ ਸਰਪੰਚ ਇਹ ਗੱਲ ਸਹੀ ਆ ਵੀ ਪਿੰਡ ਲੜਾਈ ਝਗੜਾ ਹੋਇਆ ਪਾਣੀ ਤੋਂ ਪਰ ਜਿਹੜੀ ਪਾਣੀ ਵਾਲੀ ਗੱਲ ਆ ਉਹ ਕਾਫੀ ਦਿਨ ਪਹਿਲਾਂ ਜਿਹੜਾ ਹੈ ਨਾ ਪਾਣੀ ਜਿਹੜਾ ਉਹਨਾਂ ਦੇ ਖੱਤੀ 'ਚ ਪੈ ਰਿਹਾ ਸੀਗਾ ਜਿਹੜੀ ਖੋਜੀ ਵਿੱਚੋਂ ਪਾਣੀ ਓਵਰਫਲੋ ਹੋ ਗਿਆ ਉਹਨਾਂ ਦੀ ਖੱਤੀ 'ਚ ਪੈ ਰਿਹਾ ਸੀਗਾ ਅਸੀਂ ਇੱਕ ਦਿਨ ਉਹਦੇ ਉੱਤੇ ਆ ਨਾ ਬਾਹਰ ਲਾਉਣ ਲੱਗੇ ਸੀਗੇ ਤੇ ਬਾਹਰ ਲਾ ਦਿੱਤਾ ਇਹ ਮੌਕੇ ਤੇ ਆਏ ਆ ਇਹਨਾਂ ਨੇ ਆ ਕੇ ਸਾਨੂੰ ਪੁੱਛਿਆ ਕੀ ਕਰਦੇ ਆ ਸੀਗੇ ਇੰਦੇ ਦਾ ਬਾਹਰ ਲਾਉਣ ਲੱਗੇ ਇਹ ਵੀ ਸਾਨੂੰ ਕੋਈ ਗੱਲ ਨਹੀਂ ਕੀਤੀ ਚਲੇ ਗਏ ਤੇ ਅਸੀਂ ਵੀ ਬਾਹਰ ਲਾ ਦਿੱਤਾ ਬਾਹਰ ਲਾਉਣ ਤੋਂ ਬਾਅਦ ਇਹਨਾਂ ਨੇ ਐਨਾ ਉੱਥੇ ਦੁਆਰਾ ਬੰਨ੍ਹ ਲਾਇਆ ਫਿਰ ਸਾਨੂੰ ਤਾਂ ਕੋਈ ਤਰਾਜ ਨਹੀਂ ਸੀ ਅਸੀਂ ਤਾਂ ਪਾਣੀ ਬਾਹਰ ਨਿਕਲਦਾ ਰੋਕ ਦਿੱਤਾ ਸੀ ਤੇ ਉਹ ਜਿਹੜਾ ਬੰਨ੍ਹਿਆ ਪਤਾ ਨਹੀਂ ਕਿਸੇ ਸ਼ਰਾਪਤੀ ਆਨਸਬ ਨੇ ਤੋੜਤਾ ਜਾਂ ਉਹ ਪਾਣੀ ਦੀ ਪ੍ਰੈਸ਼ਰ ਨਾਲ ਟੁੱਟ ਗਿਆ ਤੇ ਇਹ ਇਹਨਾਂ ਦਾ ਡੈਡੀ ਦੁਆਰਾ ਆਇਆ ਤੇ ਉਹ ਆ ਕੇ ਬੰਨ੍ਹ ਲਾਉਣ ਲੱਗਾ ਲਾਉਣ ਆਇਆ ਹੋਊਗਾ ਜਾਂ ਕਿਦਾਂ ਉਹਦਾ ਹੀ ਉਹਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਜਦੋਂ ਮੈਂ ਉਹਨੂੰ ਕਿਹਾ ਵੀ ਗਾਲਾਂ ਨੀ ਕੱਢਦੀਆਂ ਤੇ ਉਹਨੇ ਸਾਡੇ ਨਾਲ ਹੱਥੋਪਾਈ ਸ਼ੁਰੂ ਕਰ ਦਿੱਤੀ ਬਸ ਇਸ ਗੱਲ ਤੋਂ ਝਗੜਾ ਹੋ ਗਿਆ ਝਗੜੇ ਵਿੱਚ ਕਿਸੇ ਵੀ ਪ੍ਰਕਾਰ ਦੀ ਦੋਨਾਂ ਧਿਰਾਂ ਦੇ ਕੋਈ ਸਾਡਾ ਜੋੜ ਨਹੀਂ ਲੱਗੀ ਹੱਥੋਪਾਈ ਉਹ ਵੀ ਹੋਈ ਅਸੀਂ ਵੀ ਹੋਏ ਹਾਂ ਉਹ ਐਨ ਇਥੋਂ ਤੱਕ ਸਾਨੂੰ ਗਾਲੀ ਗਲੋਚ ਕੀਤਾ ਸਾਨੂੰ ਜਿਹੜਾ ਸਾਡੇ ਪਰਿਵਾਰ ਨੂੰ ਵੀ ਗਾਲੀ ਗਲੋਚ ਕੀਤਾ ਸਾਡੇ ਬੀਬੀਆਂ ਨਾਲ ਵੀ ਤਾਂ ਕੰਮ ਕੀ ਕੀਤੀ ਸਾਨੂੰ ਜਾਤੀ ਫੂਕ ਸਾਹ ਤੇ ਤਾਂ ਹੀ ਬੋਲੇ ਆ ਇਹ ਸਾਰੇ ਪਰਿਵਾਰ ਇਕੱਠਾ ਹੋ ਕੇ ਆ ਗਿਆ ਜਿੱਦਾਂ ਇਹ ਨਹੀਂ ਰੱਜੀ ਮਿਸੀ ਸਾਜਿਸ਼ਣਾ ਵਾਲਾ ਹੁੰਦਾ ਕਿਉਂਕਿ ਸਾਡੇ ਪਿੰਡ ਵਿੱਚ ਪਹਿਲਾਂ ਵੀ ਗਰਾਉਂਡ ਤਾਂ ਤੇ ਗੁਰਦੁਆਰਾ ਸਾਹਿਬ ਦਾ ਝਗੜਾ ਚੱਲਦਾ ਉਸ ਝਗੜੇ ਦੇ ਵਿੱਚ ਵੀ ਇਹਨਾਂ ਦੇ ਘਰ ਤੋਂ ਸਾਡਾ ਦੁੱਧ ਆਉਂਦਾ ਸੀਗਾ ਇਹਨਾਂ ਲੋਕਾਂ ਨੇ ਇਹਨਾਂ ਦੀ ਮਾਨਸਿਕਤਾ ਇੱਥੋਂ ਕਲੀਅਰ ਹੋ ਜਾਂਦੀ ਆ ਵੀ ਇਹ ਕੀ ਕਹਿਣਾ ਚਾਹਦੇ ਆ ਇਹਨਾਂ ਨੇ ਸਾਡਾ ਦੁੱਧ ਉਦੋਂ ਵੀ ਬੰਦ ਕਰ ਦਿੱਤਾ ਸੀ ਬਿਨਾਂ ਕਿਸੇ ਗੱਲ ਤੋਂ ਤੇ ਇਹ ਉਸ ਦਿਨ ਤੋਂ ਹੀ ਜਿਹੜਾ ਮੁੰਡਾ ਬਿੰਦਾ ਆ ਰਿਸਾ ਦੇ ਦੇ ਕੇ ਨੰਗਦਾ ਆ ਸੀ ਉਸ ਤਾਂ ਵੀ ਕੁਝ ਨਹੀਂ ਕਿਹਾ ਕਿਉਂਕਿ ਅਸੀਂ ਕਾਨੂੰਨ ਦੇ ਪੱਖ ਨਾਲ ਜਨਨ ਵਾਲੇ ਲੋਕਾਂ ਅਸੀਂ ਹਮੇਸ਼ਾ ਕਾਨੂੰਨ ਦੀ ਤੇ ਪ੍ਰਸ਼ਾਸਨ ਦੀ ਕਦਰ ਕਰਦੇ ਆਂ ਸੋ ਇਹ ਅਸੀਂ ਨਾਗ ਲੜਾਈ ਜਰੂਰ ਹੋਈ ਆ ਕਿਸੇ ਵੀ ਦੋਨਾਂ ਤਰ੍ਹਾਂ ਦੇ ਛੱਟਕੋਟ ਨਹੀਂ ਲੱਗੀ ਲੇਕਿਨ ਹਾਂ ਇਹ ਮੈਥ ਕੇ ਆਏ ਸੀਗੇ ਵਿੰਦਾ ਪੁੱਤਾਂ ਰਚ ਸੁਵਿੰਦਰ ਬਿੱਲੂ ਜਿੰਨੇ ਇਹਨਾਂ ਦਾ ਡੈਡੀ ਤੇ ਇਹਨਾਂ ਦਾ ਭਰਾ ਸੋਨੂੰ ਇਹਨਾਂ ਨੇ ਤਿੰਨਾਂ ਨੇ ਆਗੇ ਸਾਡੇ ਨਾਲ ਗਾਲੀ ਕਲੋਚ ਕੀਤਾ ਧੱਕਾ ਮੁਕੀ ਕੀਤੀ ਇੱਥੋਂ ਤੱਕ ਵੀ ਸਾਡੇ ਇਟਾ ਮਾਨਤਾਈ ਆਇਆ ਲੇਕਿਨ ਬਚਾ ਇਸ ਗੱਲ ਦਾ ਰਿਹਾ ਵੀ ਕਿਸੇ ਵੀ ਦੋਨਾਂ ਤਰ੍ਹਾਂ ਦੇ ਛੱਟਕੋਟ ਨਹੀਂ ਲੱਗੀ ਬਾਕੀ ਜੋ ਇਹ ਸਾਡੇ ਤੇ ਇਲਜ਼ਾਮ ਲਾ ਰਹੇ ਆ ਅਸੀਂ ਇਸ ਗੱਲ ਤੋਂ ਨਹੀਂ ਕਹਿੰਦੇ ਵੀ ਝਗੜਾ ਨਹੀਂ ਹੋਇਆ ਝਗੜਾ ਹੋਇਆ ਪਰ ਛੱਟ ਚੋੜ ਕਿਸੇ ਵੀ ਦੋਨਾਂ ਤਰ੍ਹਾਂ ਦੇ ਨਹੀਂ ਲੱਗੀ ਸੋ ਮੈਂ ਆਪਣੀ ਕੰਪਲੇਂਟ ਲਿਖਤੀ ਥਾਣਾ ਅੰਗਰੇਆ ਦੇ ਦਿੱਤੀ ਗਈ ਸੀਗੀ ਤੇ ਇਹ ਹੀ ਗੱਲ ਆ ਵੀ ਪਾਣੀ ਜਿਹੜਾ ਆ ਉਹ ਪਹਿਲਾਂ ਤੋਂ ਪੈ ਰਿਆ ਆ ਪਤਾ ਨਹੀਂ ਉਹ ਕਿੰਨੇ ਮਹੀਨਿਆਂ ਤੋਂ ਪਾਣੀ ਇਨਾਂ ਦੀ ਖੇਤ 'ਚ ਪੈ ਰਿਆ ਸੀ ਨਾ ਕਿ ਉਹ ਸਾਡੀ ਵਜ੍ਹਾ ਨਾਲ ਪੈ ਰਿਆ ਉਹ ਤਾਂ ਸ਼ਾਸਨ ਦੀ ਜਿਹੜੀ ਪੰਚਾਇਤ ਆ ਪੰਚਾਇਤ ਨੇ ਦੇਖਣਾ ਹੁੰਦਾ ਆ ਵੀ ਹੌਗੀਆਂ ਦੀ ਅਸੀਂ ਸਫਾਈ ਕਰਾਉਣੀ ਆ ਲੇਕਿਨ ਕਿਸੇ ਕਾਰਨੋਂ ਸਫਾਈ ਨਹੀਂ ਹੋਈ ਸੀਗੀ ਤੇ ਉਹ ਪਾਣੀ ਉਛਲ ਕੇ ਪੈ ਰਿਆ ਸੀਗਾ ਅਸੀਂ ਤੇ ਉਹਦੇ ਉੱਤੇ ਇੱਕ ਬਾਅਦ ਦਿੱਤਾ ਆ ਸੋ ਅਸੀਂ ਤੇ ਸਪਾਈ ਕਰਾਉਣ ਦੇ ਚੱਕਰ 'ਚ ਉਹ ਬਾਹਰ ਦਿੱਤਾ ਸਾਡਾ ਕੋਈ ਕਿਸੇ ਨਾਲ ਰੰਜਿਸ਼ ਨਹੀਂ ਸੀ ਕੀਤਾ ਦੀ ਨਾ ਉਹ ਜਿਹੜੀ ਜ਼ਮੀਨ ਇਹਨਾਂ ਦੀ ਆ ਨਾ ਜਿਨ੍ਹਾਂ ਦਾ ਜ਼ਮੀਨ ਹੈ ਸਾਡੀ ਉਹਨਾਂ ਨਾਲ ਕੋਈ ਰੰਜਿਸ਼ ਐ ਵੀ ਜਿਹੜਾ ਅਸੀਂ ਉਹਨਾਂ ਦੇ ਥਾਂ 'ਚ ਪਾਣੀ ਪਾਉਣਾ ਆ ਅਸੀਂ ਤੇ ਕਹਿ ਸਾਡੇ ਲਾਗੇ ਪਾਣੀ ਪੈਂਦਾ ਆ ਅਸੀਂ ਉਹਨੂੰ ਬਾਹਰ ਦਵਾ ਦਿੱਤਾ ਇਹ ਤਾਂ ਸਾਨੂੰ ਇਦਾਂ ਆ ਵੀ ਚੰਗਾ ਕੰਮ ਕਰਦਾ ਇਨਾਮ ਮਿਲਿਆ ਆ ਇਹ ਲੋਕਾਂ ਨੇ ਹਮੇਸ਼ਾ ਹੀ ਸਾਨੂੰ ਜਦੋਂ ਵੀ ਅਸੀਂ ਪਿੰਡ ਵਿੱਚ ਜਾਂ ਪੰਚਾਇਤੀ ਦੌਰ ਤੇ ਜਦੋਂ ਵੀ ਕੋਈ ਚੰਗਾ ਕੰਮ ਕੀਤਾ ਆ ਇਹਨਾਂ ਲੋਕਾਂ ਨੇ ਹਮੇਸ਼ਾ ਹੀ ਸਾਨੂੰ ਇਦਾਂ ਇਨਾਮ ਦਿੱਤਾ ਗਲਤ ਸਾਡੇ ਤੇ ਇਲਕੇਸ਼ਨ ਲਾ ਗਏ